ਤੇ ਕਿਸੇ ਨੇ ਵੀ ਕੋਠੀਆਂ ਦਾ ਕੰਮ ਚੈੱਕ ਕਰਨਾ, ਉਹ ਸਾਹਮਣੇ ਸਿਰੇ ਵਾਲੀ ਕੋਠੀ ਤੋਂ ਲੈ ਕੇ ਆਹ ਪਹਿਲੀ ਕੋਠੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਤੇ ਸੱਤਵੀਂ, ਇਹ ਸੱਤੋਂ ਦੀਆਂ ਸੱਤ ਕੋਠੀਆਂ ਅਸੀਂ ਤਿਆਰ ਕਰੀਆਂ ਨੇ। ਜੇ ਤੁਸੀਂ ਕੰਮ ਦੇਖਣਾ ਤਾਂ ਇੱਕ ਵਾਰੀ ਰੋਇਲ ਵੈਲੀ ਤ੍ਰਿਪੜੀ ਦੇ ਨਾਲ ਆ ਕੇ ਜ਼ਰੂਰ ਚੈੱਕ ਕਰੋ। ਤੇ ਤੁਹਾਨੂੰ ਆਹ ਦੂਜੀ ਕੋਠੀ ਦਾ ਕੰਮ ਚੈੱਕ ਕਰਾ ਦਿੰਦੇ ਹਾਂ।
लो बच्ची पकड़।
ਇਹ ਵੀ ਸੇਮ ਆ, 125 ਗਜ। ਇਹਦੀ ਕਿਚਨ ਆ ਗਈ। ਇਹਦੇ ਵਿੱਚ ਵੀ ਸਾਰੇ ਟੈਂਡਮ ਵਗੈਰਾ ਪਏ ਹੋਏ ਨੇ, ਸਮੂਥ ਟੱਚ ਸਾਰੇ ਟੈਂਡਮ ਨੇ। ਇਹ ਸ਼ੀਸ਼ੇ ਦੀ ਪ੍ਰੋਫਾਈਲ ਲੱਗੇਗੀ। ਇੱਧਰ ਪੈਂਟਰੀ ਆ ਗਈ ਜੀ। ਪੈਂਟਰੀ ਦੇ ਵਿੱਚ ਵੀ ਸ਼ੀਸ਼ੇ ਦਾ ਕੰਮ ਹੋਊਗਾ ਸਾਹਮਣੇ। ਤੇ ਨਾਲ ਇਹਦੇ ਆ ਗਏ ਬੈੱਡਰੂਮ। ਇਹ ਆ ਗਿਆ ਫਸਟ ਬੈੱਡਰੂਮ। ਇਹਦੇ ਸਾਹਮਣੇ ਸ਼ੀਸ਼ਾ ਪਊਗਾ, ਇਹਦੇ ਵਿੱਚ ਲਾਈਟ ਲੱਗੂਗੀ। ਨਾਲ ਇਹਦਾ ਆ ਗਿਆ ਅਟੈਚ ਬਾਥਰੂਮ, LED panel. ਦੂਜਾ ਬੈੱਡਰੂਮ, ਸਾਹਮਣੇ ਡਰੈਸਿੰਗ, LED panel ਆ ਗਿਆ। ਇਹ 125 ਗਜ ਦੀਆਂ ਕੋਠੀਆਂ ਨੇ, ਇਹ ਸਾਰੀਆਂ ਵਿਦ ਮਟੀਰੀਅਲ ਤਿਆਰ ਹੋ ਗਈਆਂ ਨੇ। ਇਹ ਜਿਹੜੀ ਕੋਠੀ ਦੇਖ ਰਹੇ ਹੋ, ਇਹ ਹੈਗੀ ਹੈ ਜੀ 125 ਗਜ। ਇਹ ਵੀ ਅਸੀਂ ਵਿਦ ਮਟੀਰੀਅਲ ਤਿਆਰ ਕਰ ਰਹੇ ਹਾਂ ਕੋਠੀ। ਕੋਠੀ ਦਾ ਤੁਸੀਂ ਕੰਮ ਚੈੱਕ ਕਰਨਾ, ਇਹਦੇ ਵਿੱਚ ਕੀ ਖਾਸੀਅਤ, ਇਹਦੀਆਂ ਚੁਗਾਠਾਂ ਹੈਗੀਆਂ ਨੇ 10 ਫੁੱਟ ਤੱਕ ਜੀ। ਜਿਵੇਂ ਵਿਲਾ ਟਾਈਪ ਹੁੰਦੀਆਂ ਨੇ, ਸਾਰੀਆਂ ਚੁਗਾਠਾਂ ਇਹਦੀਆਂ 10 ਫੁੱਟ ਤੱਕ ਨੇ। ਤੇ ਮੈਗਨੇਟ ਪ੍ਰੋਫਾਈਲ ਲੱਗੀ ਹੋਈ ਹੈ ਇਹਦੇ ਵਿੱਚ, ਸਾਹਮਣੇ ਸਾਰਾ ਟਫਨ ਲੱਗੂਗਾ। ਇਹ ਆ ਗਈ ਇਹਦੀ ਕਿਚਨ। ਵਿਦ ਮਟੀਰੀਅਲ ਕੰਮ ਤਿਆਰ ਕਰਾਉਣ ਲਈ ਇੱਕ ਵਾਰੀ ਆ ਕੇ ਸਾਡਾ ਕੰਮ ਜ਼ਰੂਰ ਦੇਖੋ। ਆਹ ਜਿੰਨਾ ਵੀ ਬੋਰਡ ਲੱਗ ਰਿਹਾ, ਸਾਰਾ 710 ਨੰਬਰ ਹੈ। ਆਹ ਜਿਹੜੀ ਤੁਸੀਂ ਸ਼ੀਟ ਦੇਖ ਰਹੇ ਹੋ, ਸ਼ੀਟ ਲੱਗੀ ਹੋਈ, ਐਕਰੈਲਿਕ ਸ਼ੀਟ ਯੂਜ਼ ਹੋ ਰਹੀ ਹੈ ਇਹਦੇ ਵਿੱਚ ਜੀ। ਬਾਕੀ ਕਿਚਨ ਦੇ ਵਿੱਚ ਸਾਰਾ ਗ੍ਰੀਨ ਬੋਰਡ ਯੂਜ਼ ਹੁੰਦਾ, HMRD। ਸਿਉਂਕ, ਦੀਮਕ ਵਗੈਰਾ ਇਹਨੂੰ ਨਹੀਂ ਲੱਗਦੀ ਹੈਗਾ।